ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ, ਹਾਏ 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 ਹਾਏ। ਕੇਂਦਰ ਸਰਕਾਰ ਹਾਏ ਹਾਏ, ਹਾਏ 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 ਹਾਏ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ।
सर
जी सर, क्या कहना चाहोगे जो आज प्रदर्शन करने के लिए?
आज का जो प्रदर्शन है केंद्र सरकार के खिलाफ है। केंद्र सरकार ने जो मारू नीति के साथ ये ट्रेड डील साइन की है, जिससे पचासी परसेंट हमारे भारत के जो छोटे किसान हैं वो प्रभावित हो रहे हैं। मैं हैरान हूँ, केंद्र सरकार को अपने भारत पे इतना भी यकीन नहीं है, भारत के किसानों पे यकीन नहीं है कि वो यहाँ पे मक्की नहीं उगा सकते। क्या सोयाबीन का ऑयल का मतलब सोयाबीन का ट्रेड उन्होंने वहाँ पे किया है। ये पंजाब है, पंजाब वो है कि जब यहाँ पे भुखमरी थी तो हरी क्रांति पंजाब लेकर आया, पूरे हिंदुस्तान का पेट अकेला अकेला पंजाब भर सकता है। तो मैं हैरान हूँ कि हमें अमेरिका की क्यों ज़रूरत पड़ी है। हर बार मोदी सरकार, जो बीजेपी सरकार है, ये सिर्फ अपना फ़ायदा देखने के लिए पूरे हिंदुस्तान को भट्टी में झोंक देती है। तो हम इसका पुरजोर विरोध कर रहे हैं, क्योंकि हमें हमारे हिंदुस्तान से, हमारे पंजाब से बहुत प्यार है, बहुत लग रहा है और हमारी आम आदमी पार्टी ये धक्केशाही कभी बर्दाश्त नहीं करेगी। हम
हर वर्ग जो है प्रदर्शन कर रहा है, मिड डे मील की बात करें, रेलवे की बात करें या बैंक वाले की बात करें, तो अ, बस अड्डे वाले की बात करें, तो उनको लेकर किस तरह देखते हैं?
सर देखिए, अगर तो आप बस बस वालों की बात करें तो भारत बंद की आज जो किसानों ने कॉल की है वो समर्थन दे रहे हैं और सेंट्रल गवर्नमेंट के अंडर अदारा आता है, बैंक उनके अंडर आएंगे, ठीक है ना। तो अब दूसरा बोल रहे थे रेलवे उनके अदारे में आएगी। हम आप खड़े हैं बीजेपी सरकार के, आप देखो था जगह जगह पे प्रदर्शन हो रहे हैं केंद्र सरकार के खिलाफ, तो मोदी सरकार कर क्या रही है?
ਖੰਗੂੜਾ ਸਾਹਿਬ, ਲੱਗਦਾ ਇਸ ਡੀਲ ਦਾ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਹੋਣ ਵਾਲਾ?
ਸਰ ਪਚਾਸੀ ਪਚਾਸੀ ਪਰਸੈਂਟ ਛੋਟੇ ਕਿਸਾਨਾਂ ਤੇ, ਜਿਨ੍ਹਾਂ ਦਾ ਆਪਾਂ ਹੁਣ ਤੱਕ ਕਹਿ ਰਹੇ ਹਾਂ ਵੀ ਆਪਣੇ ਫਸਲੀ ਚੱਕਰ ਨੂੰ ਬਦਲੋ, ਠੀਕ ਹੈ ਨਾ, ਕਣਕ ਚੋਂ ਨਿਕਲ ਕੇ ਦੂਜੀਆਂ ਫਸਲਾਂ ਉਗਾਓ। ਸਰ ਮੈਂ ਹੈਰਾਨ ਆ, ਸੋਆਬੀਨ ਦਾ ਉਹ ਵੀ ਕੰਟਰੈਕਟ ਬਾਹਰੋਂ ਕਰ ਲਿਆ, ਮੱਕੀ ਦਾ ਕੰਟਰੈਕਟ ਉਹ ਬਾਹਰੋਂ ਕਰ ਲਿਆ, ਹੋਰ ਫਸਲਾਂ ਛੋਟੇ ਛੋਟੇ ਉਹ ਕਰ ਲਿਆ। ਕੀ ਗੱਲ, ਕਿਸਾਨ ਜਾਊ ਕਿੱਥੇ? ਸਾਡਾ ਮੰਡੀਕਰਨ ਕਿੱਥੇ ਹੋਊਗਾ? ਜੇ ਬਾਹਰੋਂ ਇੰਪੋਰਟ ਕਰਨ ਲੱਗੇ, ਅਸੀਂ ਵੇਚਾਂ ਕਿੱਥੇ? ਸੋ ਅਸੀਂ ਪੂਰਾ ਜਿਹੜਾ ਵਿਰੋਧ ਕਰਦੇ ਹਾਂ ਜੀ। ਇਹ ਫਟਾਫਟ ਬਿੱਲ ਬਹੁਤ ਮਾਰੂ ਨੀਤੀ ਲੈ ਕੇ ਆਏ ਨੇ ਤੇ ਪੰਜਾਬ ਇਹਦੇ ਨਾਲ ਕਦੇ ਨਹੀਂ ਖੜੂਗਾ।
ਸਰ, ਅੱਜ ਦਾ ਇਹ ਧਰਨਾ ਜਿਹੜਾ ਹੈ ਕੇਂਦਰ ਸਰਕਾਰ ਦੇ ਖਿਲਾਫ ਹੈ। ਜੋ ਕੇਂਦਰ ਸਰਕਾਰ ਦੀਆਂ ਰੋਜ਼ ਦੀਆਂ ਜਿਹੜੀਆਂ ਪੰਜਾਬ ਮਾਰੂ ਨੀਤੀਆਂ, ਕਿਸਾਨ ਮਾਰੂ ਨੀਤੀਆਂ, ਵਪਾਰ ਮਾਰੂ ਨੀਤੀਆਂ, ਇਹ ਨੀਤੀਆਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਬਹੁਤ ਮਾੜੀਆਂ ਨੀਤੀਆਂ, ਜਿਹਦੇ 'ਚ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਇਹਨਾਂ ਨੇ ਕੀਤਾ ਹੈ। ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਵੀ ਸਕੀਮ ਆਉਂਦੀ ਹੈ ਔਰ ਇਹ ਸਰਕਾਰ ਜਿਹੜੀ ਹੈ ਕੇਂਦਰ, ਇਹ ਹਰ ਤਰ੍ਹਾਂ ਜ਼ੋਰ ਲਾਉਂਦੀ ਹੈ ਕਿ ਇਸ ਸਕੀਮ ਨੂੰ ਬੰਦ ਕਰ ਦਿੱਤਾ ਜਾਵੇ। ਇਹਦੇ 'ਚ ਪੰਜਾਬ ਦਾ, ਆਮ ਲੋਕਾਂ ਦਾ, ਆਮ ਪਬਲਿਕ ਦਾ ਤੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਤੇ ਵਪਾਰ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਆਮ ਆਦਮੀ ਪਾਰਟੀ ਜਿਹੜੀ ਹੈ, ਸਾਡੇ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ ਰੋਜ਼ ਨਿੱਤ ਨਵੀਆਂ ਸਕੀਮਾਂ ਜਿਹੜੀਆਂ ਉਹ ਆਮ ਲੋਕਾਂ ਦੀ ਸਹੂਲਤ ਲਈ, ਆਮ ਲੋਕਾਂ ਵਾਸਤੇ ਲਿਆਂਦੇ ਨੇ। ਔਰ ਮੈਂ ਕਹਿੰਦਾ ਆਮ ਆਦਮੀ ਪਾਰਟੀ ਨੇ ਪਿਛਲੇ ਚਾਰ ਸਾਲਾਂ ਦੇ ਰਿਕਾਰਡ ਦੇ ਵਿੱਚ ਹਰ ਵਰਗ ਨੂੰ ਸਹੂਲਤ ਦਿੱਤੀ ਹੈ, ਪਰ ਜਿਹੜੀ ਕੇਂਦਰ ਸਰਕਾਰ ਹੈ ਉਹ ਸਾਡੇ ਭਗਵੰਤ ਮਾਨ ਸਾਹਿਬ ਦੇ ਜਿਹੜੇ ਕੰਮਾਂ ਦੇ ਵਿੱਚ ਵੀ ਦਖਲ ਪਾ ਕੇ ਉਹ ਸਕੀਮਾਂ ਨੂੰ ਰੋਜ਼ ਬੰਦ ਕਰਦੀ ਹੈ, ਰੋਜ਼ ਖਰਾਬ ਕਰਦੀ ਹੈ।
ਜੀ। ਪੰਜਾਬ ਨਾਲ ਇੱਦਾਂ ਕਿਉਂ ਵਿਤਕਰਾ ਕੀਤਾ ਜਾਂਦਾ ਹਰ ਵਾਰ?
ਆਮ ਆਦਮੀ ਪਾਰਟੀ ਔਰ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਔਰ ਕੇਂਦਰ ਸਰਕਾਰ ਜਿਹੜੀ ਹੈ, ਜੋ ਕੇਂਦਰ ਸਰਕਾਰ ਨੇ ਟਰੰਪ ਨਾਲ ਹੁਣ ਫੈਸਲਾ ਕੀਤਾ ਹੈ, ਉਹ ਵੀ ਵਪਾਰ ਮਾਰੂ, ਕਿਸਾਨ ਮਾਰੂ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਜਦ ਤੱਕ ਇਹ ਫੈਸਲਾ ਵਾਪਸ ਨਹੀਂ ਹੋਏਗਾ, ਅਸੀਂ ਵਿਰੋਧ ਵੀ ਕਰਦੇ ਰਵਾਂਗੇ ਤੇ ਧਰਨੇ ਵੀ ਲਾਉਂਦੇ ਰਵਾਂਗੇ।
ਠੀਕ ਹੈ ਸਰ।
ਅੱਜ ਇੱਥੇ ਅਸੀਂ ਇਕੱਠੇ ਹੋਏ ਹਾਂ ਜੀ, ਸਾਰੇ ਕਿਸਾਨ ਜਥੇਬੰਦੀਆਂ ਤੇ ਵਪਾਰੀ ਵਰਗ ਦੇ ਲੋਕ, ਜਿਹੜੇ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਕਿਸਾਨ ਤੇ ਵਪਾਰੀ ਵਿਰੋਧੀ ਜਿਹੜੀ ਨੀਤੀਆਂ ਨੇ, ਜਿਹੜੇ ਬਿੱਲ ਪਾਸ ਹੋ ਰਹੇ ਨੇ, ਉਹਦੇ ਵਿਰੋਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ।
ਜੀ
ਤੇ ਆਪਣੀ ਸਾਡੀ ਇਹੀ ਮੰਗ ਹੈ ਕਿ ਵੀ ਜਿਹੜੀ ਤੁਸੀਂ ਆਮ ਜਨਤਾ ਨੂੰ ਕੀੜੇ ਮਕੌੜੇ ਸਮਝ ਕੇ ਤੇ ਉਹਨਾਂ ਨੂੰ ਰੁੰਦਦੇ ਲੱਗੇ ਹੋਏ ਹੋ, ਕਿ ਵੀ ਆਪਣੇ ਮਿੱਤਰਾਂ ਦੋਸਤਾਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਫਾਇਦਾ ਪਹੁੰਚਾਉਣ ਲਈ ਤੁਸੀਂ ਉਹ ਬਿੱਲ ਪਾਸ ਕਰ ਰਹੇ ਹੋ, ਉਹ ਲਿਆ ਰਹੇ ਹੋ ਕਿ ਵੀ ਜਿਹਦੇ 'ਚ ਕਿ ਵੀ ਆਮ ਬੰਦਾ ਬਿਲਕੁਲ ਪਿਸ ਕੇ ਰਹਿ ਜਾਏਗਾ।
ਜੀ
ਕਿਸਾਨਾਂ ਦੇ ਪੱਲੇ ਵੀ ਕੁਝ ਨਹੀਂ ਰਹਿ ਗਿਆ ਤੇ ਆਮ ਆਦਮੀ ਪਾਰਟੀ ਦੇ ਆਮ ਆਦਮੀ ਬੰਦੇ ਦੇ ਪੱਲੇ, ਵਪਾਰੀਆਂ ਦੇ ਪੱਲੇ ਵੀ ਕੱਖ ਨਹੀਂ ਰਹਿ ਗਿਆ।
ਜੀ
ਹਰ ਚੀਜ਼ ਬਾਹਰੋਂ ਜੇ ਆਏਗੀ ਤੇ ਸਾਡਾ ਜਿਹੜਾ ਇੱਥੇ ਪ੍ਰੋਡਕਟ ਜਿਹੜਾ Make in India, Made in India ਜਿਹਨੂੰ ਅਸੀਂ ਕਹਿ ਕੇ ਬੜਾ ਸ਼ਾਨ ਫਕਰ ਮਹਿਸੂਸ ਕਰਦੇ ਹਾਂ, ਉਹ ਕਿੱਧਰ ਜਾਏਗਾ?
ਜੀ
ਜੇ ਬਾਹਰੋਂ ਜਿਵੇਂ ਚਾਈਨਾ ਤੋਂ ਅੱਗੇ ਇੰਪੋਰਟ ਜਿਹੜਾ ਹੋ ਰਿਹਾ, ਉਹਦੇ ਕਰਕੇ ਸਾਡੇ ਵਪਾਰੀ ਵਰਗ ਸਾਰਾ ਖਤਮ ਹੋ ਚੁੱਕਾ ਹੋਇਆ। ਤੁਸੀਂ ਦੇਖ ਲਓ, ਬਾਹਰੋਂ ਸਮਾਨ ਆਉਂਦਾ, ਸਾਡੇ ਬੰਦੇ ਇੱਥੇ ਵਿਹਲੇ ਬੈਠੇ ਨੇ। ਇਸੇ ਤਰੀਕੇ ਨਾਲ ਹਰ ਦੁਕਾਨਦਾਰ ਜੇ ਵਿਹਲਾ ਹੋ ਜਾਏਗਾ ਤਾਂ ਘਰ ਦਾ ਚੁੱਲ੍ਹਾ ਤੇ ਸਭ ਦਾ ਹੀ ਠੰਡਾ ਹੋ ਜਾਊਗਾ।
ਜੀ।
ਕਿਸਾਨ ਅਨਾਜ ਨਹੀਂ ਬੋ ਸਕੇਗਾ ਕਿਉਂਕਿ ਉਹਨੂੰ ਉਹ ਕਾਸਟ ਹੀ ਨਹੀਂ ਕਰੇਗਾ ਕਿ ਵੀ ਇੱਥੇ ਫਰਟੀਲਾਈਜ਼ਰ, ਖਾਦਾਂ, ਹਰ ਜਿਹੜੀ ਸੁਵਿਧਾਵਾਂ ਜਿਹੜੀ ਸੈਂਟਰ ਸਰਕਾਰ ਵੱਲੋਂ ਜਾਂ ਸਟੇਟ ਗਵਰਨਮੈਂਟ ਵੱਲੋਂ ਮਿਲਦੀਆਂ ਨੇ, ਜਦੋਂ ਉਹਦੇ ਤੇ ਹੀ ਆਪਣੇ ਕੋਈ ਸ਼ਿਕੰਜਾ ਕੱਸ ਲੇਗੀ ਕੇਂਦਰ ਸਰਕਾਰ, ਤੇ ਤੁਸੀਂ ਆਪ ਦੱਸੋ ਕਿ ਵੀ ਆਪਣਾ ਆਪਾਂ ਆਮ ਆਦਮੀ ਕਿੱਧਰ ਜਾਊਗਾ?
ਕਿੱਦਾਂ ਅ, ਹਮੇਸ਼ਾ ਵਿਤਕਰਾ ਕੀਤਾ ਜਾਂਦਾ ਪੰਜਾਬੀਆਂ ਨਾਲ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਹੈ ਜੀ,
ਹਮੇਸ਼ਾ ਵਿਤਕਰਾ ਕੀਤਾ ਜਾਂਦਾ ਕੇਂਦਰ ਸਰਕਾਰ ਦੇ ਵੱਲੋਂ।
ਹਮੇਸ਼ਾ ਹੀ ਵਿਤਕਰਾ ਕੀਤਾ ਗਿਆ ਜੀ। ਜਦ ਦੀ ਇਹ ਸਰਕਾਰ, ਕੇਂਦਰ ਸਰਕਾਰ ਭਾਜਪਾ ਦੀ ਆਈ ਏ, ਇਹਨਾਂ ਨੇ ਖੂਨ ਨਿਚੋੜਨਾ ਸ਼ੁਰੂ ਕੀਤਾ। ਕਿ ਮੈਂ ਇੱਕ ਫਿਲਮ ਦੇਖੀ ਸੀਗੀ, ਉਹ ਆਈ ਸੀ ਫਿਲਮ ਮਰਦ ਅਮਿਤਾਭ ਬੱਚਨ ਦੀ, ਤੇ ਉਹਦੇ ਜਾ ਕੇ ਉਹ ਬੰਦਿਆਂ ਦੇ ਖੂਨ ਕੱਢ ਕੇ ਤੇ ਆਪਣੇ ਅੰਗਰੇਜ਼ ਸੈਨਿਕਾਂ ਚਲਾਉਂਦੇ ਸੀ।
ਜੀ
ਤੇ ਇਹ ਵੀ ਅੰਗਰੇਜ਼ਾਂ ਤੋਂ ਘੱਟ ਨਹੀਂ ਹੈ ਬੀਜੇਪੀ ਦੀ ਸਰਕਾਰ, ਜਿਹੜਾ ਕਿ ਆਮ ਆਦਮੀ ਦਾ ਖੂਨ ਚੂਸ ਕੇ ਆਪਣਿਆਂ ਨੂੰ ਅੰਦਰ ਫੇਲ ਕਰ ਰਹੀ ਹੈ।
ਜੀ ਜੀ
ਤੇ ਇਹਦੇ ਨਾਲ ਕੀ ਮਿਲੇਗਾ? ਉਹ ਕਹਿੰਦੇ ਮਾਨ ਸਾਹਿਬ ਕਹਿੰਦੇ ਕਫਨ ਨੂੰ ਜੇਬ ਨਹੀਂ ਹੁੰਦੀ, ਪਤਾ ਨਹੀਂ ਇਹਨਾਂ ਨੇ ਕਿੱਥੇ ਰੁਪਈਆ ਲੈ ਕੇ ਜਾਣਾ, ਸਾਡੀ ਵੀ ਸਮਝ ਤੋਂ ਬਾਹਰ ਹੈ। ਮਾਨ ਸਾਹਿਬ ਜਿੰਨਾ ਇਸ ਵੇਲੇ ਕੰਮ ਕਰ ਰਹੇ ਨੇ, ਕੇਜਰੀਵਾਲ ਸਾਹਿਬ ਕਰ ਰਹੇ ਨੇ, ਸਾਡੇ ਪੰਜਾਬ ਪ੍ਰਭਾਰੀ ਸਿਸੋਦੀਆ ਜੀ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਨਜ਼ਰ ਅੰਦਾਜ਼ ਕੀਤਾ ਜਾ ਰਿਹਾ।
ਜੀ
ਮੈਂ ਦਸੰਬਰ ਮਹੀਨੇ 'ਚ ਚਾਰ ਦਿਨ ਦਿੱਲੀ ਲਾ ਕੇ ਆਇਆ, ਆਮ ਲੋਕਾਂ 'ਚ ਵਿਚਰਨਾ ਹੋਇਆ ਮੇਰਾ, ਉਹ ਇੰਨੇ ਕੁ ਦੁਖੀ ਨੇ ਇਸ ਵੇਲੇ, ਕਹਿੰਦੇ ਸਾਰੀਆਂ ਮੂਲ ਸੁਵਿਧਾਵਾਂ ਜਿਹੜੀਆਂ ਕੇਜਰੀਵਾਲ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ, ਉਹ ਬਿਲਕੁਲ ਜ਼ੀਰੋ ਕਰ ਦਿੱਤੀਆਂ ਗਈਆਂ ਨੇ।
ਜੀ ਜੀ ਜੀ।
ਚਾਹੇ ਉਹ ਪਾਣੀ ਹੈ, ਚਾਹੇ ਬਿਜਲੀ ਹੈ, ਕਈ ਕਈ ਦੇਰ, ਕਾਫੀ ਕਾਫੀ ਦੇਰ ਕੰਮ ਹੀ ਨਹੀਂ ਹੋ ਰਿਹਾ, ਕਈ ਕਈ ਮਹੀਨੇ।
ਕਿੰਨੇ ਦੇ ਤੁਹਾਡਾ ਜਿਹੜਾ ਦੋ ਧਰਨਾ ਰੋਜ਼ ਦਾ ਜਿਹੜਾ ਹੈਗਾ ਕਿ ਜਾਰੀ ਰਹੂਗਾ?
ਧਰਨਾ ਦੇਖੋ ਜੀ, ਆਪਾਂ ਖੜੇ ਆ ਇੱਥੇ ਜਦ ਤੱਕ ਹੁਣ ਜਿਹੜੇ ਕਾਫੀ ਦੇਰ ਹੋ ਗਈ ਸਾਨੂੰ ਇੱਥੇ ਆਇਆਂ ਨੂੰ, ਘੱਟੋ ਘੱਟ ਦੋ ਘੰਟੇ ਹੋ ਗਏ ਨੇ।
ਜੀ
ਬਾਕੀ ਇਹ ਹੈ ਕਿ ਵੀ ਸਾਡੀ ਤੇ ਇਹੀ ਫਰਿਆਦ ਹੈ, ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਆਮ ਆਦਮੀ ਦਾ ਖੂਨ ਨਾ ਨਿਚੋੜਿਆ ਜਾਵੇ, ਉਹਨਾਂ ਨੂੰ ਜੀ ਉਹਨਾਂ ਨੂੰ ਜੀਣ ਦਾ ਪਰਮਾਤਮਾ ਨੇ ਉਹਨਾਂ ਹੀ ਹੱਕ ਦਿੱਤਾ।
ਜੀ।
ਧੁੱਪ ਛਾਂ ਹਰ ਚੀਜ਼ ਉਹਦੇ ਲਈ ਬਰਾਬਰ ਹੈ, ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ। ਸਿਰਫ ਆਪਣੇ ਨਿੱਜੀ ਫਾਇਦਿਆਂ ਲਈ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਤੁਸੀਂ ਫਾਇਦਾ ਪਹੁੰਚਾ ਕੇ ਆਮ ਆਦਮੀ ਨੂੰ ਨਾ ਖਤਮ ਕਰੋ, ਇੰਨੀ ਬੇਨਤੀ ਹੈ। ਬਸ ਇਹੀ ਕਹਿੰਦਾ ਮੈਂ ਗੱਲ ਸਮਾਪਤ ਕਰਦਾ।
Thank you.
देखो, पहले तो आपको आने का जी आया, welcome है आपको। आप हमारी आवाज़ लोगों तक पहुंचाते हो, घर घर में पहुंचाते हो। आपके माध्यम ਰਾਹੀਂ हम लोगों को अवेयर करते हैं। और ये जो धरना है आज, ये जो केंद्र सरकार के काले कानून है, जो उन्होंने बिल जो कुछ पूंजीपतियों की मदद करने के लिए आम सरकार, आम लोगों के ऊपर, जो और आम लोग हैं, जो हमारे देश की आम पब्लिक है, उसके ऊपर थोप दिए हैं वो टैरिफ कम करके। उसका जो टैरिफ है, जो उन, उनको बोला है भी आप हमारे जहाँ आकर चीज़ें बेचो, आपको टैरिफ बहुत कम कर दे। और मेरे को पता लगा चौतालीस परसेंट टैरिफ था और जिसको घटाकर ग्यारह परसेंट कर दिया। पिछले साल जो ज़मींदारों का नरमा था, कपास थी, वो कम से कम तीन चार हज़ार रुपये क्विंटल के मगर कम बिके हैं। क्यों
राज्य में आपकी सरकार है, किस तरह का आप साथ दे रहे हो उनका?
नहीं नहीं ये जो मंडी बोर्ड है तो ये तो सेंटर सरकार के हाथ में है ना। हम तो आवाज़ उठा सकते हैं। से जो कानून बनाना है सेंटर ने बनाना है, हम तो उसके ऑपोजिट में लोगों के साथ खड़े होकर हम सेंटर सरकार के उल्टा आवाज़ उठा रहे हैं। और हम हमारी पार्टी जो है हम लोगों के साथ हमेशा खड़ी है और खड़ी रहे।
Thank
ਅੱਜ ਬੜੇ ਅਫਸੋਸ ਨਾਲ ਇਹ ਕਹਿਣਾ ਪੈਂਦਾ ਹੈ ਕਿ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਐਸੀ ਕਿਹੜੀ ਦਿਮਾਗ ਦੀ ਸੋਚਣ ਸ਼ਕਤੀ ਦੀ ਨਾੜੀ ਉਹਨਾਂ ਦੀ ਘਟ ਗਈ, ਜੋ ਕਿ ਸਾਡੇ ਹਿੰਦੁਸਤਾਨ ਦੇ ਹੱਕ ਦੇ ਵਿੱਚ ਜਾਣ ਦੀ ਬਜਾਏ, ਹਿੰਦੁਸਤਾਨ ਦੇ ਹੱਕ ਦੀ ਜਾਣ ਦੀ ਬਜਾਏ ਸਾਡੇ ਦੇਸ਼ ਦੇ ਹੀ ਖਿਲਾਫ ਹੋ ਜਾ ਰਹੇ ਨੇ। ਬੜੀ ਸੋਚਣ ਵਾਲੀ ਗੱਲ ਹੈ, ਬੜੀ ਹੈਰਾਨੀ ਹੈ ਕਿ ਕੁਛ ਸਰਮਾਏਦਾਰ ਲੋਕਾਂ ਨੂੰ, ਚੰਦ ਲੋਕਾਂ ਨੂੰ ਤਰੱਕੀਆਂ ਦੇਣ ਲਈ ਪੂਰੇ ਦੇਸ਼ ਨੂੰ ਬਰਬਾਦ ਕਰਨ ਲੱਗੇ ਹੋਏ ਨੇ, ਖਾਸ ਕਰ ਕਿਸਾਨਾਂ ਨੂੰ, ਖਾਸ ਕਰ ਵਪਾਰੀਆਂ ਨੂੰ। ਕਦੇ ਸੋਚਿਆ ਉਹਨਾਂ ਨੇ ਕਿ ਕਿਸਾਨ ਹੀ ਦੇਸ਼ ਦੀ ਉਹ ਰੀੜ੍ਹ ਦੀ ਹੱਡੀ ਹੈ, ਵਪਾਰੀ ਵੀ ਉਹ ਰੀੜ੍ਹ ਦੀ ਹੱਡੀ ਹੈ ਜੋ ਕਿ ਸਾਰੇ ਦੇਸ਼ ਨੂੰ ਪਾਲ ਰਿਹਾ ਹੈ। ਵਪਾਰੀ ਸਾਡਾ ਟੈਕਸ ਦਿੰਦਾ ਹੈ, ਕਿਸਾਨ ਸਾਨੂੰ ਅਨਾਜ ਦਿੰਦਾ ਪੇਟ ਭਰਨ ਲਈ। ਅਸੀਂ ਇੱਕ ਪਾਸੇ ਤਾਂ ਆਤਮ ਨਿਰਭਰ ਦੀ ਗੱਲ ਕਰਦੇ ਹਾਂ ਔਰ ਇੱਕ ਪਾਸੇ ਅਸੀਂ ਸਾਡੇ ਵਿਰੋਧੀ ਉਹਨਾਂ ਦੇਸ਼ਾਂ ਦੇ ਨਾਲ ਅਸੀਂ ਸਮਝੌਤੇ ਕਰ ਰਹੇ ਹਾਂ। ਕੀ ਸਮਝੌਤੇ ਕਰ ਰਹੇ ਹਾਂ? ਇਹੋ ਜਿਹੇ ਟੈਰਿਫ ਲਾ ਰਹੇ ਹਾਂ, ਇਹੋ ਜਿਹੇ ਕਾਨੂੰਨ ਲਿਆ ਰਹੇ ਹਾਂ ਜਿਨ੍ਹਾਂ ਨਾਲ ਸਾਡੇ ਦੇਸ਼ ਦੀ ਆਰਥਿਕ ਵਿਵਸਥਾ, ਸਾਡੀ ਇਕੋਨਮੀ, ਸਾਡੇ ਰੁਪਈਏ ਦੀ ਵੈਲਿਊ ਹੋਰ ਘਟਣ ਦੀ ਉਮੀਦ ਹੈ। ਅਰੇ ਅਸੀਂ ਤਾਂ ਪਹਿਲਾਂ ਹੀ ਸਾਡੇ ਉਹਨਾਂ ਦਾ ਨੱਬੇ ਰੁਪਏ ਦਾ ਜਿਹੜਾ ਡਾਲਰ ਹੈ, ਸਾਡਾ ਇੱਕ ਰੁਪਈਆ ਉਹਦੇ ਬਰਾਬਰ ਕਿੱਥੇ ਹੈ? ਕੀ ਅਸੀਂ ਇਹ ਵੀ ਨਹੀਂ ਚਾਹੁੰਦੇ ਹੁਣ ਕਿ ਅਸੀਂ ਇਸ ਤੋਂ ਵੀ ਡਾਊਨ ਚਲੇ ਜਾਈਏ? ਕੀ ਹੋ ਗਿਆ ਉਸ ਸਰਕਾਰ ਨੂੰ? ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਨਹੀਂ ਮੋਦੀ ਸਾਹਿਬ, ਪਲੀਜ਼ ਇੱਦਾਂ ਦਾ ਧੋਖਾ ਨਾ ਕਰੋ। ਅਸੀਂ ਇੱਕ ਵਾਰ ਜਨਮ ਲਿਆ ਇਸ ਧਰਤੀ ਦੇ ਉੱਪਰ, ਪਤਾ ਨਹੀਂ ਬਾਅਦ 'ਚ ਆਉਣਾ ਕਿ ਨਹੀਂ ਆਉਣਾ। ਇਹੋ ਜਿਹਾ ਪਾਪ ਨਾ ਕਰੋ, ਇਹੋ ਜਿਹਾ ਵਿਰੋਧ ਨਾ ਕਰੋ ਜਿਹਦੇ ਨਾਲ ਸਾਡੇ ਦੇਸ਼ ਦੇ ਵਪਾਰੀ ਨੂੰ ਅਤੇ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਆਉਣ ਵਾਲੇ ਵਕਤ ਵਿੱਚ ਭੁੱਖਮਰੀ ਦਾ ਸਾਹਮਣਾ ਕਰਨਾ ਪਵੇ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹੋ ਜਿਹੇ ਕਾਲੇ ਕਾਨੂੰਨ ਵਾਪਸ ਲਓ।
ਧੰਨਵਾਦ ਜੀ।
ਭੁੱਲਰ ਸਾਹਿਬ, ਅੱਜ ਡੀਸੀ ਜੀ ਜੀ
ਅੱਜ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ, ਇਹ ਬੀਜੇਪੀ ਸਰਕਾਰ ਦੇ ਖਿਲਾਫ, ਜਿਹੜਾ ਕਿ ਉਹਨਾਂ ਨੇ ਕਿਸਾਨ ਵਿਰੋਧੀ ਔਰ ਟ੍ਰੇਡ ਵਿਰੋਧੀ ਜਿਹੜੇ ਫੈਸਲੇ ਲਏ ਨੇ, ਇਹ ਪ੍ਰੈਸ਼ਰ 'ਚ ਆ ਕੇ ਇਹ ਸਾਡੇ ਦੇਸ਼ ਲਈ, ਸਾਡੇ ਸਮਾਜ ਲਈ ਔਰ ਸਾਡੀ ਕਿਸਾਨੀ ਵਾਸਤੇ ਔਰ ਸਾਡੇ ਟ੍ਰੇਡ ਵਾਸਤੇ ਬਹੁਤ ਹੀ ਨੁਕਸਾਨਦਾਇਕ ਫੈਸਲੇ ਨੇ, ਜਿੰਦੇ ਨਾਲ ਸਾਡਾ ਜਿਹੜਾ ਵਪਾਰ ਹੈ, ਸਾਡੀ ਜਿਹੜੀ ਕਿਸਾਨੀ ਹੈ, ਸਾਡੀ ਇਹ ਖਤਮ ਹੋ ਜੂਗੀ।
ਜੀ ਜੀ
ਜਿਹੜੇ ਇਹਨਾਂ ਨੇ ਫੈਸਲੇ ਲਏ ਨੇ, ਅਸੀਂ ਉਹਨਾਂ ਵਿਰੁੱਧ ਅੱਜ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਅਸੀਂ ਉਹਨਾਂ ਵਿਰੁੱਧ ਜਿਹੜਾ ਇਹ ਪ੍ਰੋਟੈਸਟ ਹੈ ਉਹ ਅਸੀਂ ਕਰਨ ਜਾ ਰਹੇ ਹਾਂ।
ਜੀ
ਔਰ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਇਹ ਬੀਜੇਪੀ ਦੇ ਕਾਲੇ ਕਾਨੂੰਨ, ਇਹ ਪਤਾ ਨਹੀਂ ਕਿਉਂ ਇਹ ਸਰਕਾਰ ਜਿਹੜੀ ਹੈ ਹਰ ਵਾਰੀ ਲੋਕਾਂ ਦੇ ਉੱਤੇ ਕਾਲੇ ਕਾਨੂੰਨ ਠੋਸਦੀ ਕਿਉਂ ਹੈ।
ਜੀ
ਪ੍ਰੈਸ਼ਰ ਦੇ ਵਿੱਚ ਆ ਕੇ ਇਹ ਜਿਹੜੇ ਕਾਲੇ ਕਾਨੂੰਨ ਜਿਹੜੇ ਆ, ਇਹ ਕਿਸਾਨੀ ਦੇ ਉੱਪਰ, ਟ੍ਰੇਡ ਦੇ ਉੱਪਰ ਲਗਾਏ ਜਾ ਰਹੇ ਆ, ਜਿੰਦੇ ਨਾਲ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਣ ਵਾਲਾ, ਉਹਦੇ ਵਿਰੁੱਧ ਅਸੀਂ ਪ੍ਰੋਟੈਸਟ ਕਰ
ਜੀ। ਸਰ, ਕਿੰਨਾ ਟਾਈਮ ਤੁਹਾਡਾ ਇਹ ਧਰਨਾ ਜਿਹੜਾ ਜਾਰੀ ਰਹੂਗਾ?
ਬਿਲਕੁਲ ਜੀ, ਜਦ ਤੱਕ ਇਹ ਵਾਪਸ ਨਹੀਂ ਹੁੰਦਾ, ਜਦ ਤੱਕ ਇਹ ਸਾਰੇ ਟ੍ਰੇਡ ਦੇ ਜਿਹੜੇ ਇਹਨਾਂ ਨੇ ਫੈਸਲੇ ਕੀਤੇ ਨੇ, ਕਿਸਾਨ ਵਿਰੋਧੀ ਫੈਸਲੇ ਨੇ, ਇਹ ਇਹਨਾਂ ਨੂੰ ਵਾਪਸ ਲੈਣੇ ਪੈਣਗੇ ਜੀ।
ਸਰ, ਹਰ ਵਾਰ ਦੇਖਿਆ ਜਾਂਦਾ ਕੇਂਦਰ ਸਰਕਾਰ ਕੋਈ ਨਾ ਕੋਈ ਪੰਜਾਬ ਦੀ ਜਿਹੜੀ ਹੈਗੀ ਆ ਮਾੜੀ ਮਤਲਬ ਨਿਗਾਹ ਨਾਲ ਦੇਖਦੀ ਆ।
ਪੰਜਾਬ ਨਾਲ ਤਾਂ ਜੀ ਹਰ ਵਾਰ ਧੱਕਾ ਹੁੰਦਾ ਆ ਰਿਹਾ ਔਰ ਹੁਣ ਵੀ ਤੁਸੀਂ ਦੇਖ ਲਓ, ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਮਾਨ ਸਾਹਿਬ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਸਾਰੇ ਐਡੀ ਵਧੀਆ ਸੋਚ ਔਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਲਈ, ਇੱਕ ਰੰਗਲਾ ਪੰਜਾਬ ਬਣਾਉਣ ਲਈ ਜਿਹੜਾ ਅਸੀਂ ਕਰ ਰਹੇ ਹਾਂ।
ਜੀ।
ਲੇਕਿਨ ਸੈਂਟਰ ਗੌਰਮੈਂਟ ਦੇ ਇਹੋ ਜਿਹੇ ਕਾਲੇ ਕਾਨੂੰਨ ਔਰ ਕਾਰਨਾਮੇ ਜਿਹੜੇ ਆ, ਤੁਸੀਂ ਦੇਖ ਰਹੇ ਹੋ ਸਾਹਮਣੇ ਆ ਰਹੇ ਆ, ਸਭ ਤੋਂ ਵੱਧ ਜਿਹੜਾ ਅਸਰ ਹੈ ਉਹ ਸਾਡੇ ਪੰਜਾਬ ਤੇ ਹੀ ਪੈਂਦਾ ਜੀ।
ਪੰਜਾਬ ਪੰਜਾਬ ਵਾਸੀਆਂ ਨੂੰ ਕੀ ਮੈਸੇਜ ਦੋਗੇ ਜਿਹੜੇ ਆਉਣ ਵਾਲੇ ਚੁਣਾਵ ਦੇ ਵਿੱਚ ਉਹਨਾਂ ਨੂੰ ਨਕਾਰਿਆ ਜਾਵੇ?
ਦੇਖੋ, ਪੰਜਾਬ ਵਾਸੀਆਂ ਨੂੰ ਤਾਂ ਅਸੀਂ ਇਹੋ ਮੈਸੇਜ ਦਵਾਂਗੇ ਵੀ ਤੁਸੀਂ ਦੇਖੋ ਇਸ ਜਿਹੜਾ ਇਹ ਸਾਡਾ ਸਹਿਯੋਗ ਕਰੋ, ਲਾਮ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਇਕੱਲੇ ਦਾ ਇਹ ਜਿਹੜਾ ਵਾ ਇਹ ਕੁਝ ਨਹੀਂ ਹੈਗਾ, ਜਾਂ ਸਾਡੀ ਸਰਕਾਰ ਦੇ, ਸਿਰਫ ਲੋਕਾਂ ਦੇ ਖਿਲਾਫ ਜਿਹੜਾ ਵਾ ਉਹ ਜਿਹੜਾ ਟ੍ਰੇਡ ਔਰ ਕਿਸਾਨੀ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਬਹੁਤ ਵੱਡੀਆਂ ਮੁਸ਼ਕਲਾਂ 'ਚ ਫਸਣ ਵਾਲੇ ਆ। ਤੁਸੀਂ ਸਾਡਾ ਸਾਥ ਦੇਵੋ, ਇਹਨਾਂ ਨੂੰ ਨਕਾਰੋ, ਤਾਂ ਜੋ ਅਸੀਂ ਪੰਜਾਬ ਦੀ ਭਲਾਈ ਅਤੇ ਦੇਸ਼ ਦੀ ਵੀ ਭਲਾਈ ਕਰ ਸਕੀਏ। ਧੰਨਵਾਦ।